ਮੇਰਾ ਨਾਮ ਕੰਵਰਬੀਰ ਸਿੰਘ, ਮੈਂ as a project manager Savera T I Jalandhar, ਜੋ ਕਿ ਫੁੱਟਬਾਲ ਚੌਂਕ ਦੇ ਵਿੱਚ ਸਥਿਤ ਹੈ, ਇਸ ਵਿੱਚ ਐਚ I we prevention 'ਤੇ ਸੇਵਾ ਨਿਭਾ ਰਹੇ ਹਾਂ। ਅੱਜ ਸਾਡੇ ਕੋਲ ਪਹੁੰਚੇ ਨੇ Avtar Singh Madopuri, YouTube channel ਵਾਲੇ, ਜਿਨ੍ਹਾਂ ਨੂੰ ਅਸੀਂ ਇੱਕ ਮੁਹਿੰਮ ਚੱਲਦੀ ਪਈ ਹੈ ਜਿ- ਜਿਸ ਨੂੰ ਕਿ ਇੰਟੈਂਸੀਫਾਈਡ ਕੈਂਪੇਨ ਕਿਹਾ ਜਾ ਰਿਹਾ ਹੈ, ਜੋ ਕਿ ਬਾਰਾਂ ਅਗਸਤ ਤੋਂ ਦਸ ਅਕਤੂਬਰ ਤੱਕ ਚੱਲੇਗੀ, ਜੋ ਪੰਜਾਬ ਸਟੇਟ ਏਡਜ਼ ਕੰਟਰੋਲ ਸੁਸਾਇਟੀ ਚੰਡੀਗੜ੍ਹ ਦੇ ਦਿਸ਼ਾ ਦਿਸ਼ਾ ਅਨੁਸਾਰ ਚੱਲੇਗੀ, ਜੋ ਕਿ ਵੱਖ-ਵੱਖ ਪਿੰਡਾਂ ਵਿੱਚ H I V, S T I ਦੇ ਜਾਣਕਾਰੀ ਪ੍ਰੋਵਾਈਡ ਕੀਤੀ ਜਾਏਗੀ, ਲੋਕਾਂ ਦੇ ਵਿੱਚ ਅਵੇਅਰਨੈਸ ਫੈਲਾਈ ਜਾਏਗੀ, ਜਿਨ੍ਹਾਂ ਨੂੰ ਕਿ H I V testing free civil hospital ਜਾਂ ਕਿ ਜੋ ਵੀ ਸਾਡੇ ਟੀ I ਵੱਲੋਂ ਸੰਬੰਧਿਤ ਸਰਵਿਸਿਜ਼ ਮਿਲਦੀਆਂ ਪਈਆਂ, ਸੇਵਾਵਾਂ ਮਿਲਦੀਆਂ ਪਈਆਂ, ਉਹਨਾਂ ਉੱਪਰ ਜਾਣਕਾਰੀ ਦੇਣਾ, ਲੋਕਾਂ ਨੂੰ ਜਾਗਰੂਕ ਕਰਨਾ ਕਿ ਐਚ I ਵੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਐਸ ਟੀ I ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਆਪਣੇ ਪਰਿਵਾਰ ਨੂੰ ਕਿੱਦਾਂ ਖੁਸ਼ਹਾਲ ਬਣਾਇਆ ਜਾ ਸਕਦਾ ਹੈ, ਨਸ਼ਿਆਂ ਤੋਂ ਕਿੱਦਾਂ ਬਚਿਆ ਜਾ ਸਕਦਾ, ਇਸ ਬਾਰੇ ਜਾਣਕਾਰੀ ਆਪਾਂ ਦੇਵਾਂਗੇ।
ਮੈਂ ਐਜ਼ ਏ ਕਾਉਂਸਲਰ ਤਨੀਸ਼ਾ, ਮੈਂ ਸਵੇਰਾ ਟੀ I ਦੇ ਵਿੱਚ ਕਾਉਂਸਲਰ ਹਾਂ। ਮੇਰੀ ਵੀ ਡਿਊਟੀ ਹੈ ਕਿ ਵੀ ਮੈਂ ਚੌਦਾਂ ਪਿੰਡ ਕਵਰ ਕਰਨੇ ਆ ਅਤੇ ਮੈਂ ਚੌਦਾਂ ਪਿੰਡ ਕਵਰ ਕਰ ਰਹੀ ਹਾਂ। ਮੈਂ ਇਸ ਮੁਹਿੰਮ ਦਾ ਹਿੱਸਾ ਹਾਂ। ਮੇਰਾ ਨਾਮ ਤਨੀਸ਼ਾ, ਮੈਂ ਸਵੇਰਾ ਟੀ I ਵਿੱਚ ਐਜ਼ ਏ ਕਾਉਂਸਲਰ ਜੋ ਇਸ ਟਾਈਮ 'ਤੇ ਆਪਣਾ ਕੰਮ ਕਰ ਰਹੀ ਹਾਂ। ਮੈਨੂੰ ਚੌਦਾਂ ਪਿੰਡ ਕਵਰ ਕਰਨ ਵਾਸਤੇ ਇਹ ਟਾਰਗੇਟ ਸੀ ਮੇਰਾ, ਜੋ ਮੈਂ ਅਚੀਵ ਕਰ ਰਹੀ ਹਾਂ। ਮੈਂ ਲੋਕਾਂ ਨੂੰ ਅਵੇਅਰ ਕਰ ਰਹੀ ਹਾਂ ਐਚ I we prevention 'ਤੇ, ਠੀਕ ਹੈ, ਐਸ ਟੀ I 'ਤੇ, ਨਿਊਟ੍ਰੀਸ਼ਨ 'ਤੇ। ਮੈਂ ਲੋਕਾਂ ਨੂੰ ਵਧੀਆ ਅਵੇਅਰ ਕਰ ਰਹੀ ਹਾਂ, ਦੱਸ ਰਹੀ ਹਾਂ ਲੋਕਾਂ ਨੂੰ। ਤੁਹਾਡੇ ਸਾਰਿਆਂ ਦਾ।
ਮੈਂ ਸੁਖਵਿੰਦਰ ਕੌਰ, I C T C counsellor, civil hospital Jalandhar ਆਪਣੀ ਡਿਊਟੀ ਨਿਭਾ ਰਹੀ ਹਾਂ। ਸਰਕਾਰ ਵੱਲੋਂ ਇੱਕ ਕੰਪੇਨ ਸਟਾਰਟ ਕੀਤੀ ਗਈ ਹੈ, ਜੋ ਕਿ ਪੰ ਬਾਰਾਂ ਅਗਸਤ ਤੋਂ ਸਟਾਰਟ ਹੋ ਕੇ ਦਸ ਅਕਤੂਬਰ ਤੱਕ ਚੱਲੇਗੀ। ਇਸ ਵਿੱਚ ਕਾਉਂਸਲਰ ਦਾ ਰੋਲ ਹੈ ਕਿ ਉਹ ਹਰ ਇੱਕ ਪਿੰਡ ਵਿੱਚ ਜਾ ਕੇ ਲੋਕਾਂ ਨੂੰ ਐਚ I ਵੀ ਦੇ ਰਿਗਾਰਡਿੰਗ ਅਵੇਅਰ ਕਰਨ ਕਿ ਕਿਵੇਂ ਐਚ I ਵੀ ਫੈਲਦਾ ਵਾ, ਕਿਵੇਂ ਐਚ I ਵੀ ਤੋਂ ਬਚਿਆ ਜਾ ਸਕਦਾ ਵਾ, ਕਿਵੇਂ ਇਹਦੀ ਰੋਕਥਾਮ ਕੀਤੀ ਜਾ ਸਕਦੀ ਆ। Thank.
ਇੰਟੈਂਸੀਫਾਈਡ ਕੰਪੇਨ ਦੇ ਤਹਿਤ ਆਪਾਂ ਲੋਕਾਂ ਨੂੰ ਇਹ ਸਮਝਾ ਰਹੇ ਹਾਂ। ਆ ਤੁਹਾਡੇ ਸਾਹਮਣੇ ਤਿੰਨ ਪੁਆਇੰਟ ਲਿਖੇ ਆ, ਮੈਂ ਜ਼ਿਆਦਾ ਨਹੀਂ ਬੋਲੂੰਗਾ, ਮੈਂ ਇਹੋ ਕੁਛ ਬੋਲੂੰਗਾ। ਜਿਸ ਤਰ੍ਹਾਂ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਪੰਜਾਬ ਵਿੱਚ ਐਚ I we testing ਅਤੇ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ। ਨੰਬਰ ਦੋ 'ਤੇ ਮੁਹਿੰਮ ਦੌਰਾਨ ਅਸੀਂ ਨੁੱਕੜ ਨਾਟਕ ਦੇ ਮਾਧਿਅਮ ਲੋਕਾਂ ਨੂੰ ਐਚ I ਵੀ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਐਚ I ਵੀ ਤੋਂ ਡਰੋ ਨਾ, ਇਸ ਮੁਹਿੰਮ ਦਾ ਫਾਇਦਾ ਉਠਾਓ, ਐਚ I we test ਕਰਵਾਓ ਅਤੇ ਮੁਫਤ ਇਲਾਜ ਪਾਓ। ਧੰਨਵਾਦ ਜੀ।